ਨੂਰਪੁਰ ਖੀਰਾਲੀ ਪਿੰਡ ਆ ਇਹਦੇ ਤੇ ਲੰਬੇ ਸਮੇਂ ਤੋਂ ਕਿਸਾਨ ਵੀਰਾਂ ਨੇ ਕਬਜ਼ਾ ਕੀਤਾ ਆ 2.5 ਏਕੜ ਦੇ ਕਰੀਬ ਜਿਵੇਂ ਇਹਨਾਂ ਵੀਰਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਾਰੇ ਕਿਸਾਨ ਵੀਰਾਂ ਦਾ ਤੇ ਸਮੂਹ ਖੀਰਾਲੀ ਦੇ ਜਿੰਨੇ ਵੀ ਨਗਰ ਨਿਵਾਸੀ ਆ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਇੱਕ ਦੂਜੇ ਨੂੰ ਵੀਰ ਕਰਕੇ ਇਹ ਜ਼ਮੀਨ ਅੱਜ ਪਿੰਡ ਦੇ ਪੰਚਾਇਤ ਦੇ ਹਵਾਲੇ ਕੀਤੀ ਆ 28800 ਰੁਪਏ ਨੂੰ ਇਹ ਪ੍ਰਤੀ ਏਕੜ ਤੇ ਬਰਾਨੀ ਜ਼ਮੀਨ ਜਿਹਦਾ ਕਰਕੇ ਘੱਟ ਰੇਟ ਤੇ ਗਈ ਆ ਨਾ ਆਉਣ ਵਾਲੇ ਸਮੇਂ 'ਚ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ ਪੰਚਾਇਤੀ ਜ਼ਮੀਨਾਂ ਲਈ ਕੋਈ ਖਾਸ ਕੋਟੇ 'ਚੋਂ ਕਨੈਕਸ਼ਨ ਲਵਾਵਾਂਗੇ ਜਾਂ ਸੋਲਰ ਸਿਸਟਮ ਤੇ ਆਪਾਂ ਬੋਰ ਕਰਾਵਾਂਗੇ ਜਾਂ ਤਾਂ ਜੋ ਬਿਜਲੀ ਦੀ ਵੀ ਬਚਤ ਹੋਵੇ ਤੇ ਜਿਹੜੀਆਂ ਸਾਡੀਆਂ ਜ਼ਮੀਨਾਂ ਉਲਾਂ ਦੀ ਸਿੰਚਾਈ ਵੀ ਹੋਵੇ ਤੇ ਮੈਂ ਸਮੂਹ ਪੰਜਾਬ ਦੇ ਜਿੰਨੇ ਵੀ ਕਿਸਾਨ ਨੇ ਜਿਨ੍ਹਾਂ ਕਬਜ਼ਾ ਕੀਤਾ ਆ ਸ਼ਾਮਲਾਕ ਮਸ਼ਤਰਕਾ ਮਾਲਕਾਨਾ ਪੰਚਾਇਤੀ ਜ਼ਮੀਨਾਂ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਵੇਂ ਇਹ ਕਿਸਾਨ ਵੀ ਰੱਗੇ ਆਏ ਇਸੇ ਤਰ੍ਹਾਂ ਅੱਗੇ ਆ ਕੇ ਆਪਾਂ ਪੰਚਾਇਤੀ ਜ਼ਮੀਨਾ ਪਿੰਡ ਦੇ ਹਵਾਲੇ ਕਰੀਏ ਪੈਸੇ ਕੋਈ ਇਹ ਨਹੀਂ ਵੀ ਕਿਸੇ ਲੀਡਰ ਨੇ ਜਾਂ ਕੋਈ ਸਰਕਾਰ ਨੇ ਲੈ ਜਾਣੇ ਆ ਇਹ ਪੈਸੇ ਤੁਹਾਡੇ ਹੀ ਨਗਰ ਤੇ ਲੱਗਣੇ ਆ ਤੁਹਾਡੇ ਪਿੰਡ ਦੇ ਵਿਕਾਸ ਤੇ ਲੱਗਣੇ ਆ ਤੇ ਇਹਨਾਂ ਬੰਦਿਆਂ ਦੀ ਵੇਖੋ ਸੋਚ ਕਿੱਡੀ ਵਧੀਆ ਆ ਇਹਨਾਂ ਆਪ ਕਹਿਆ ਵੀ ਜੇ ਅਸੀਂ ਇਸ ਝਗੜੇ 'ਚ ਨਾ ਪੈਂਦੇ ਪੰਚਾਇਤੀ ਪੈਲੀ ਨਾ ਡਿਪਾਰਟਮੈਂਟ ਨਾ ਤੇ ਲੋਕਾਂ ਨਾਲ ਨਾ ਕਿਸ ਝਗੜਦੇ ਤੇ ਹੋ ਸਕਦਾ ਜਿੰਨੀ ਚਿੰਨੀ ਪੈਲੀ ਸਾਡੇ ਕੋ ਇਹ ਪੰਚਾਇਤੀ ਹੀ ਨਾ ਕਿਸੇ ਕੋ 2 ਏਕੜ ਆ ਕਿਸੇ ਕੋ 3 ਏਕੜ ਆ ਇਹ ਕਹਿੰਦੇ ਵੀ ਅਸੀਂ ਮਿਹਨਤ ਕਰਦੇ ਪੈਸੇ ਖੱਜਲ ਖਰਾਬ ਨਾ ਨਾ ਕਰਦੇ ਇੰਨੀ ਇੰਨੀ ਜ਼ਮੀਨ ਅਸੀਂ ਮਿਹਨਤ ਕਰਕੇ ਮੁੱਲ ਲੈ ਜਾਣੀ ਕਹਿਣ ਦਾ ਭਾਵ 28 ਕਿੱਲਿਆਂ ਦੇ ਕਰਜ਼ਾ ਕੀਤਾ ਤੇ 28 ਕਿੱਲੇ ਇੰਨਾ ਪਿੰਡ ਚੋਂ ਹੋਰ ਕਿਸੇ ਲੋੜਵੰਦ ਦੀ ਮੁੱਲ ਲੈ ਲੈਣੇ ਮਿਹਨਤ ਕਰਕੇ ਤੇ ਇਹ ਤੇ ਵੇਖੋ ਇੱਕ ਮੈਸੇਜ ਹੀ ਆ ਵੀ ਜੇ ਆਪਾਂ ਚੰਗੇ ਕੰਮ ਕਰਦੇ ਆ ਕਿਰਤ ਕਰਦੇ ਆ ਉਹ ਕਿਰਤ ਦੇ ਪੈਸੇ ਨਾਲ ਹੀ ਬਰਕਤ ਪੈਂਦੀ ਆ ਜੇ ਆਪਾਂ ਭਾਵੇਂ ਪੰਚਾਇਤ ਦੀ ਆ ਸਰਕਾਰੀ ਜ਼ਮੀਨ ਆ ਤੇ ਭਾਵੇਂ ਕਿਹੇ ਵਿਅਕਤੀ ਵਿਸ਼ੇਸ਼ ਦੀ ਜ਼ਮੀਨ ਆ ਜਦੋਂ ਆਪਾਂ ਕਬਜ਼ਾ ਕਰਦੇ ਆ ਉਹਦੀ ਬਦਸੀਸ ਉਹ ਬੰਦੇ ਦੀ ਲੈ ਕੇ ਬਹਿ ਜਾਂਦੀ ਆ ਉਹ ਵੱਡਾ ਨੁਕਸਾਨ ਕਈਆਂ ਕਰ ਦਿੰਦੀ ਆ ਆਪਾਂ ਤੇ ਉਹ ਬੇਨਤੀ ਕਰਾਂਗੇ ਵੀ ਜੇ ਕੋਈ ਤੁਹਾਡੇ ਕੋਲ ਸਰਕਾਰੀ ਪੰਚਾਇਤੀ ਜ਼ਮੀਨ ਆ ਉਹ ਆਪਦੇ ਪਿੰਡ ਦੇ ਆਪਦੀ ਪੰਚਾਇਤ ਦੇ ਹਵਾਲੇ ਕਰੋ ਤੇ ਉਹਦੇ ਪੈਸੇ ਨਾਲ ਤੁਹਾਡੇ ਪਿੰਡ ਦਾ ਵਿਕਾਸ ਹੋਵੇ ਤੇ ਤੁਹਾਡੀ ਵੀ ਜਿਹੜੀ ਫਸਲ ਆ ਉਹਦੇ 'ਚ ਬਰਕਤ ਪਵੇ ਤੁਹਾਡੇ ਬੱਚੇ ਚੜ੍ਹਦੀਆਂ ਕਲਾਇ ਰਹਿਣ ਤੇ ਗਾਂ ਅਫਸਰ ਬਣ ਕੇ ਤੁਹਾਡੇ ਪਿੰਡ ਦਾ ਨਾਂ ਤੁਹਾਡੇ ਇਲਾਕੇ ਦਾ ਨਾਂ ਤੁਹਾਡੇ ਪਰਿਵਾਰ ਦਾ ਨਾਂ ਰੋਸ਼ਨ ਕਰਨ ਤੇ ਉਹ ਪਿੰਡ ਆ ਖੀਰਾ ਵਾਲੀ ਜਿੱਥੋਂ ਵੱਡੇ ਵੱਡੇ ਕਬੱਡੀ ਖਿਡਾਰੀ ਹੋਏ ਜੇ ਮਾਂ ਖੇਡ ਕਬੱਡੀ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਵੀ ਇੱਥੋਂ ਪੁਲਵਾਨਾਂ ਨੇ ਕਬੱਡੀ ਦੀ ਸ਼ੁਰੂਆਤ ਹੀ ਇਸ ਪਿੰਡ ਤੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਕਬੱਡੀ ਦੇ ਪਲੇਅਰ ਪੈਦਾ ਹੋਏ ਕਬੱਡੀ ਕੱਪ ਜਿੱਤੇ ਇੱਥੋਂ ਗੱਗੀ ਖੀਰਾ ਵਾਲੀ ਆ ਜਿਹੜਾ ਅੱਜ ਵੀ ਸਾਡਾ ਭਰਾ ਖੇਡਣ ਗਿਆ ਮੈਚ ਉਹਨਾਂ ਉਹਨਾਂ ਦੇ ਪਿਤਾ ਜੀ ਜਿਹੜੇ ਦੋ ਵਾਰ ਦੇ ਸਰਪੰਚ ਰਹੇ ਆ ਉਹ ਵੀ ਆਏ ਆ ਨਾਲ ਮੇਰੇ ਸਤਿਕਾਰਯੋਗ ਇੱਥੋਂ ਹਲਕਾ ਇੰਚਾਰਜ ਅਰਜਨワੜੀ ਸਰਦਾਰ ਸੱਜਨ ਸਿੰਘ ਕੀਮਾ ਜੀ ਵੀ ਮੌਜੂਦ ਨੇ ਇਹਨਾਂ ਦਾ ਵੀ ਧੰਨਵਾਦ ਪੀ ਚੰਗੇ ਪਿੰਡ ਚੰਗੇ ਲੋਕ ਨੇ ਜਿਨ੍ਹਾਂ ਨੇ ਆਪ ਅੱਗੇ ਆ ਕੇ ਪੰਚਾਇਤੀ ਪੈਲੀ ਦੀ ਬੋਲੀ ਕਰਾ ਕੇ ਚਕੋਤੇ ਤੇ ਪੈਲੀ ਲਈ ਦੇਖੋ ਘੜ ਤੋਂ ਘੱਟ 6-7 ਲੱਖ ਰੁਪਇਆ 8.5 ਲੱਖ 8.5 ਲੱਖ ਰੁਪਇਆ ਤੇ ਅੱਜ ਹੀ ਇਸ ਜ਼ਮੀਨ ਤੋਂ ਆ ਗਿਆ ਤੇ ਪ੍ਰਮਾਤਮਾ ਕਿਰਪਾ ਕਰੇ ਇਸੇ ਤਰ੍ਹਾਂ ਹਰ ਪਿੰਡ ਦੀ ਆਪਦੀ ਪੰਚਾਇਤ ਦੀ ਜ਼ਮੀਨ ਆ ਤੇ ਜੇ ਜਮੀਨਾਂ ਚਕੋਤੇ ਦੇ ਚੜਨ ਤੇ ਮੈਨੂੰ ਲੱਗਦਾ ਵਾ ਵੀ ਪਿੰਡਾਂ ਨੂੰ ਵਿਕਾਸ ਲਈ ਕਿਸੇ ਗ੍ਰਾਂਟ ਦੀ ਲੋੜ ਨਹੀਂ ਪੈਣੀ ਇਹਨਾਂ ਪੈਸਿਆਂ ਨਾਲ ਹੀ ਪਿੰਡ ਦਾ ਵਿਕਾਸ ਹੋ ਜਾਏਗਾ देखो ਪਹਿਲੀਆਂ ਸਰਕਾਰਾਂ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਤੇ ਕੀ ਛੁੱਟਣਾ ਹੁੰਦਾ ਸੀ ਜਿਹਦੀ ਸਰਕਾਰ ਬਣ ਜਣੀ ਜਿਹੜਾ ਐਮਐਲਏ ਮੰਤਰੀ ਜਿਹੜੇ ਹਲਕੇ ਜੋ ਬਣ ਜਾਣਾ ਉਹਨੇ ਆਪਦੇ ਚਹੇਤਿਆਂ ਨੂੰ ਸਾਥੀਆਂ ਨੂੰ ਕਬਜ਼ਾ ਕਰਾ ਦਿੰਦਾ ਵੀ ਆਹ 10 ਕਿੱਲੇ ਜ਼ਮੀਨ ਹੈ 5 ਕਿੱਲੇ ਤੇਰੀ ਤੇ 5 ਕਿੱਲੇ ਮੇਰੀ ਤੇ ਤੂੰ ਵਾਲਾ ਤੇ ਇਸੇ ਤਰ੍ਹਾਂ ਕਰਦਿਆਂ ਕਰਦਿਆਂ ਕਬਜ਼ੇ ਜਿਹੜੇ ਉਹ ਹਜ਼ਾਰਾਂ ਏਕੜਾਂ ਦੇ ਕਬਜ਼ੇ ਹੋ ਗਏ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਇੱਕ ਇਕੜ ਵੀ ਕੋਈ ਵਖਾ ਦੇ ਪੰਜਾਬ ਦੇ ਵਿੱਚ ਵੀ ਸਾਡੇ ਆਮ ਆਦਮੀ ਪਾਰਟੀ ਦੇ ਕਿਹੇ ਐਮਐਲਏ ਕਿਹੇ ਹਲਕਾਂ ਚਾਰਚ ਕਿਹੇ ਮੰਤਰੀ ਜਾਂ ਕਿਹੇ ਲੀਡਰ ਨੇ ਕਿਸੇ ਦਾ ਕਬਜ਼ਾ ਕਰਾਇਆ ਹੋਵੇ ਜਾਂ ਆਪ ਕਬਜ਼ਾ ਕੀਤਾ ਹੋਵੇ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ ਤੇ ਲੋਕਾਂ ਨੂੰ ਵੀ ਥੱਲੇ ਗਰਾਊਂਡ ਤੇ ਪਤਾ ਲੱਗਦਾ ਰਹਿੰਦਾ ਵੀ ਵਾਕੇ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੀ ਸਰਕਾਰੇ ਚ ਸਨਮਾਈ ਹੁੰਦੀ ਆ ਹੁੰਦੀ ਸਨਮਾਈ ਕਿ ਨਹੀਂ ਭਰਾਓ ਹੁੰਦੀ ਹਾਂਜੀ ਫਿਰ ਇਹਨਾਂ ਨਾਲ ਸਾਡਾ ਐਡਾ ਪਿਆਰ ਆ ਭਾਵੇਂ ਸਾਡੇ ਇਹਨਾਂ ਨਾਲ ਕੇਸ ਚੱਲਦੇ ਆ ਅਸੀਂ ਠੇਕੇ ਤੇ ਫਿਰ ਇਹਨਾਂ ਨੂੰ ਜ਼ਮੀਨ ਦਿੱਤੀ ਤੁਹਾਨੂੰ ਦਿੱਤੀ ਕਿ ਬਾਹਰ ਦਿੱਤੀ ਜੀ ਇਨਾ ਭਰਾਵਾ ਕਿ ਆ ਵੀ ਸਾਨੂੰ ਦੇਣੀ ਜੇ ਮੈਂ ਕਹਾ ਬਿਲਕੁਲ ਤੁਹਾਨੂੰ ਮਿਲੂਗੀ ਤੇ ਨਾਲੇ ਕਿਹਦੇ ਕਹੇ ਕਿ ਇਹ ਨਹੀਂ ਆ ਪਟਾਗਣਾ ਮੈਂ ਨਹੀਂ ਝਗੜਦਾ ਕੋਈ ਕਿ ਇਹ ਨਹੀਂ ਝਗੜਦਾ ਇਹ ਭਰਾ ਨੇ ਚਕੋਤੇ ਦੇ ਪੈਸੇ ਦਿਆ ਕਰੋ ਤੁਸੀਂ ਵਾਇਆ ਕਰੋ ਨਿਜਾਰੇ ਲਓ ਹਾਂਜੀ ਅਫਸਰ ਵੀ ਵਧੀਆ ਸਾਡੇ ਪਿੰਡਾਂ ਦੇ ਲੋਕ ਵੀ ਵਧੀਆ ਸਾਡੇ ਏਡੀਸੀ ਰੂਰਲ ਡਿਵੈਲਪਮੈਂਟ ਇਹਨਾਂ ਦਾ ਵੀ ਧੰਨਵਾਦ ਇਹ ਵੀ ਇੱਥੇ ਆ ਕੇ ਕਿਸਾਨਾਂ ਦੇ ਨਾਲ ਬਹਿ ਕੇ ਇਹਨਾਂ ਗੱਲਬਾਤ ਕਰਕੇ ਅੱਜ ਚਕੋਤੇ ਦੀਆਂ ਪੱਟੀਆਂ ਕੱਟਦੀਆਂ ਵੀਡੀਓ ਸਾਹਿਬ ਦਾ ਧੰਨਵਾਦ ਜਦੋਂ ਅਫਸਰ ਚੰਗੇ ਹੋਣ ਨਾ ਵੀਡੀਓ ਡੀਡੀਪੀਓ ਏਡੀਸੀ ਸੈਕਟਰੀ ਤੇ ਮੈਨੂੰ ਮੇਰੇ ਕਿਹੇ ਪਿੰਡ ਕੋਈ ਕਬਜ਼ਾ ਨਹੀਂ ਰਹਿ ਸਕਦਾ ਇਹ ਸਾਡੇ ਅਫਸਰ ਹੀ ਬੋਲਮਾਲ ਕਰਦੇ ਆ ਰਲਦੇ ਆ ਤੇ ਫੇਰ ਹੀ ਕਬਜ਼ੇ ਹੁੰਦੇ ਆ ਚੰਗੇ ਅਫਸਰ ਤੇ ਵੇਖੋ ਇਹਨਾਂ ਅੱਗੇ ਤੇ ਪਰਚੀਆਂ ਵੀ ਕਾਟਦੀਆਂ ਠੇਕੇ ਦੇ ਚੋਤੇ ਦੇ ਪੈਸੇ ਵੀ ਮਿਲਦੇ ਆ ਜੋ ਆਕਸਾਲਾ ਨੂੰ ਪੀਰ ਕਰਨੀ ਚਾਹੇ ਇੱਕ ਤਰ੍ਹਾਂ ਆ ਗਿਆ ਉਹ ਤੇ ਜਿਹੜੀ ਮੇਰੇ ਕਬਜ਼ੇ ਕਿਤੇ ਹੋ ਮੈਂ ਪੰਜਾਬ ਦੇ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਜਿਨ੍ਹਾਂ ਦੇ ਜ਼ਮੀਨਾਂ ਤੇ ਕਬਜ਼ੇ ਆ ਸਰਕਾਰੀ ਪੰਚਾਇਤ ਜ਼ਮੀਨਾਂ ਤੇ ਉਹਨਾਂ ਨੂੰ ਵੀ ਤੇ ਨਾਲ ਵੀਡੀਓ ਡੀਡੀਪੀਓ ਏਡੀਸੀ ਤੇ ਪੰਚਾਇਤ ਸੈਕਟਰੀ ਉਹਨਾਂ ਅਫਸਰਾਂ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਜਿਹੜੇ ਕਿਸਾਨਾਂ ਥਲੇ ਜਮੀਨਾਂ ਉਹਨਾਂ ਦੀਆਂ ਚਕੋਤੇ ਦੀਆਂ ਪਰਚੀਆਂ ਕੱਟ ਕੇ ਤੇ ਪੰਜਾਬ ਦੀ ਇਨਕਮ ਨੂੰ ਵਧਾਏ ਤੁਸੀਂ ਜਿੱਥੋਂ ਤਨਖਵਾਵਾਂ ਲੈਂਦੇ ਜੇ ਉਹ ਡਿਪਾਰਟਮੈਂਟ ਦੀ ਸੁੱਖ ਵੰਗੋ ਉਹ ਡਿਪਾਰਟਮੈਂਟ ਨੂੰ ਫਾਇਦੇ ਚ ਲਿਆਓ ਤਾਂ ਜੋ ਤੁਹਾਨੂੰ ਵੀ ਤਨਖਵਾਵਾਂ ਦੇਣ ਚ ਤੇ ਪੰਜਾਬ ਦਾ ਵਿਕਾਸ ਕਰ ਚ ਕਿਸ ਤਰ੍ਹਾਂ ਦੀ ਦਿੱਕਤ ਨਾ ਆਵੇ